ਸਤਿ ਸ਼੍ਰੀ ਅਕਾਲ ਜੀ, welcome ਕਰਦੇ ਹਾਂ ਜੀ ਤੁਹਾਡਾ ਆਪਣੇ YouTube channel ਦੇ ਉੱਤੇ। ਤੇ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਰੱਖੜੀ ਨੂੰ ਲੈ ਕੇ ਬਹੁਤ ਜ਼ਿਆਦਾ ਸੋਹਣੇ ਸੋਹਣੇ ਸੂਟ। ਤੇ ਜਿੱਦਾਂ ਹੁਣ ਤੁਹਾਨੂੰ ਪਤਾ ਵੀ ਸੇਲਾਂ ਦਾ ਸੀਜ਼ਨ ਚੱਲਣ ਡਿਆ, ਤੇ ਆਪਣੇ ਕੋਲ ਬਹੁਤ ਸ਼ਾਨਦਾਰ ਸੂਟ ਆ ਗਏ ਜੇ। ਫਰੈਸ਼ ਸਟਾਕ ਹੈ ਬਿਲਕੁਲ, ਬਹੁਤ ਟੌਪ ਦੀ ਕੁਆਲਿਟੀ ਦੇ ਨਾਲ ਜੇ ਤੇ ਬਹੁਤ ਹੀ ਜ਼ਿਆਦਾ ਸੋਹਣੇ ਸੂਟ ਜੇ। ਆਜੋ ਤੁਹਾਨੂੰ ਮੈਂ ਕਰਾਉਣਾ ਚੈੱਕ। ਪਹਿਲਾ ਸੂਟ ਚੈੱਕ ਕਰੋ ਜੀ, ਪਿਓਰ ਕਾਟਨ ਦਾ ਸੂਟ ਜੇ, ਸ਼ਰਟ ਬਹੁਤ ਜ਼ਿਆਦਾ ਸੋਹਣਾ ਪਿਓਰ ਕਾਟਨ। ਤੇ ਇਹ ਤੁਸੀਂ ਵੇਖ ਸਕਦੇ ਜੇ ਸਾਰਾ ਹੀ ਇਹਦੇ ਵਿੱਚ ਜਿਹੜਾ ਜੇ ਵਰਕ ਆ ਬਹੁਤ ਸ਼ਾਨਦਾਰ। ਤੇ ਇਹਦੇ ਨਾਲ ਦੁਪੱਟਾ ਜਿਹੜਾ ਜੇ ਉਹ ਵੀ ਉਨਾ ਹੀ ਸ਼ਾਨਦਾਰ ਆ। ਦੁਪੱਟਾ ਹੈਗਾ ਜੇ ਕੋਟਾ ਡੋਰੀਆ ਦਾ। ਆਲ ਓਵਰ ਸੂਟ ਜੇ, ਸਾਢੇ ਤਿੰਨ ਮੀਟਰ ਦੀ ਕੱਟ, ਬਰ ਵੱਡਾ ਜੇ। ਦੁਪੱਟਾ ਇਹਦੇ ਨਾਲ ਰਹੂਗਾ ਜੇ ਕੋਟਾ ਡੋਰੀਆ ਦਾ। ਤੇ ਆਹ ਸ਼ਾਨਦਾਰ ਜਿਹਾ ਸੂਟ ਤੁਸੀਂ ਵੇਖ ਸਕਦੇ ਜੇ। ਰੇਟ ਕੀ ਇਹਦਾ? ਸਿਰਫ ਤੇ ਸਿਰਫ ਅੱਠ ਸੌ ਪੰਜਾਹ ਰੁਪਏ, ਸ਼ਿਪਿੰਗ ਫ੍ਰੀ ਜੇ ਪੂਰੇ ਆਲ ਓਵਰ ਇੰਡੀਆ ਦੇ ਵਿੱਚ। ਤੇ ਇਹਦੇ ਵਿੱਚ ਆ ਜਾਊਗਾ ਜੇ ਸੇਮ ਕਲਰ ਇੱਕ ਹੋਰ ਸੂਟ, ਇਹ ਵੀ ਤੁਹਾਨੂੰ ਮਿਲ ਜੂਗਾ ਜੇ ਕਾਟਨ ਦੇ ਵਿੱਚ। ਇਹਦਾ ਵੀ ਜਿਹੜਾ ਜੇ ਬਰ ਜਿਹੜਾ ਜੇ ਉਹ ਵੱਡਾ ਆਊਗਾ ਸੂਟ ਦਾ। ਤੇ ਇਹ ਵੀ ਤੁਹਾਨੂੰ ਮਿਲ ਜੂਗਾ ਜੇ ਦੁਪੱਟੇ ਦੇ ਨਾਲ। ਇਹਦੇ ਨਾਲ ਦੁਪੱਟਾ ਜਿਹੜਾ ਜੇ ਉਹ ਮਸਲੀਨ ਕਾਟਨ ਦਾ ਜੇ। ਦੁਪੱਟਾ ਆ ਜਾਊਗਾ ਜੇ ਬਹੁਤ ਸ਼ਾਨਦਾਰ ਇਹਦੇ ਨਾਲ ਮਸਲੀਨ ਕਾਟਨ ਦਾ, ਡਬਲ ਸਾਈਡ ਆਊਗਾ ਕੱਟ ਵਰਕ ਪਲੱਸ ਐਮਬ੍ਰੋਇਡਰੀ ਜੇ ਦੁਪੱਟੇ ਦੇ ਉੱਤੇ। ਤੇ ਬਹੁਤ ਹੀ ਜ਼ਿਆਦਾ ਸੋਹਣਾ, ਬਹੁਤ ਜ਼ਿਆਦਾ ਸ਼ਾਨਦਾਰ ਸੂਟ ਜੇ। ਤੇ ਇਹ ਤੁਹਾਨੂੰ ਮਿਲ ਜੂਗਾ ਜੇ ਅੱਠ ਸੌ ਤੇ ਪੰਜਾਹ ਰੁਪਈਆਂ ਦੇ ਵਿੱਚ। ਇਹਦੇ ਨਾਲ ਆ ਜਾਣਗੇ ਕਲਰ, ਚੈੱਕ ਕਰੀ ਜਾਇਓ, ਬਹੁਤ ਸ਼ਾਨਦਾਰ ਤੇ ਬਹੁਤ ਜਾਨਦਾਰ ਸੋਹਣੇ ਸੋਹਣੇ ਕਲਰ ਨੇ। ਆ ਲਓ ਜੀ, ਇਹ ਵੀ ਚੈੱਕ ਕਰੋ ਤੁਸੀਂ, ਇਹ ਵੀ ਬਹੁਤ ਘੈਂਟ ਜੇ। ਦੁਪੱਟਾ ਇਹਦੇ ਨਾਲ ਜਿਹੜਾ ਜੇ, ਇਹਦੇ ਨਾਲ ਵੀ ਮਸਲੀਨ ਕਾਟਨ ਦਾ ਦੁਪੱਟਾ ਜੇ। ਇਹ ਵੀ ਤੁਹਾਨੂੰ ਮਿਲ ਜੂਗਾ ਜੇ two side cut work plus ਇਹਦੇ ਨਾਲ ਆਊਗੀ ਐਮਬ੍ਰੋਇਡਰੀ। ਇਹਦੇ ਵਿੱਚ ਆ ਗਿਆ ਤੀਸਰਾ ਕਲਰ, ਇਹ ਆ ਗਿਆ ਜੇ ਫਰੋਜੀ ਦੇ ਨਾਲ। ਤੇ ਬਹੁਤ ਜ਼ਿਆਦਾ ਸੋਹਣਾ ਸੂਟ ਤੇ ਸ਼ਾਨਦਾਰ ਤੇ ਜਾਨਦਾਰ ਸੂਟ ਜੇ। ਆ ਲਓ ਜੀ, ਇਹ ਵੀ ਤੁਹਾਨੂੰ ਮਿਲ ਜੂਗਾ ਜੇ ਸੇਮ ਰੇਟ ਦੇ ਵਿੱਚ ਅੱਠ ਸੌ ਤੇ ਪੰਜਾਹ ਰੁਪਈਆਂ ਦੇ ਵਿੱਚ। ਬਹੁਤ ਜ਼ਿਆਦਾ ਸੋਹਣਾ ਸੂਟ ਜੇ। ਇੱਕ ਮਿੰਟ ਸਟਾਪ ਕਰੋ। ਲਓ ਜੀ, ਅਗਲਾ ਕਰ ਲਓ ਸਟਾਕ ਚੈੱਕ। ਬਹੁਤ ਜ਼ਿਆਦਾ ਸ਼ਾਨਦਾਰ ਸੂਟ ਆ ਗਏ ਜੇ। ਇਹਨਾਂ ਦਾ ਫੈਬਰਿਕ ਜਿਹੜਾ ਜੇ ਉਹ ਆਊਗਾ ਜੇ ਮਸਲੀਨ ਕਾਟਨ ਦਾ। ਤੇ ਇਹਨਾਂ ਦੇ ਆ ਜਾਣਗੇ ਜੇ ਵਰਕ ਬੜੇ ਸੋਹਣੇ ਸੂਟਾਂ ਦੇ ਉੱਤੇ। ਤੇ ਮੈਂ ਤੁਹਾਨੂੰ ਸਾਰਾ ਸੂਟ ਇਹਦਾ ਖੋਲ ਕੇ ਦਿਖਾਉਣਾ। ਤੇ ਆਹ ਲਓ ਜੀ, ਬਹੁਤ ਜ਼ਿਆਦਾ ਸ਼ਾਨਦਾਰ ਲੁੱਕ ਹੈ ਸੂਟ ਦੀ, ਬਹੁਤ ਜ਼ਿਆਦਾ ਸੋਹਣਾ ਸੂਟ ਜੇ। ਆ ਚੈੱਕ ਕਰਿਓ ਜਿਹੜੀ ਕਿ ਸੂਟ ਪ੍ਰਿੰਟ ਵੇਖੋ ਇਹਦਾ ਕਿੱਡਾ ਸ਼ਾਨਦਾਰ ਹੈ। ਵੀ ਨੈਕ ਦਾ ਡਿਜ਼ਾਈਨ ਜੇ ਤੇ ਤਿੱਲੇ ਦਾ ਉੱਪਰ ਵਰਕ ਜੇ ਇਹਦੇ। ਤੇ ਆ ਇੱਧਰ ਇਹਦੇ ਨਾਲ ਲੱਗੀ ਜੇ ਲੈਸ ਸਾਰੀ ਬੜੀ ਸੋਹਣੀ ਤੇ ਪ੍ਰਿੰਟ ਬਹੁਤ ਸ਼ਾਨਦਾਰ ਜੇ ਇਹਦਾ ਸੂਟ ਦਾ, ਬਹੁਤ ਜ਼ਿਆਦਾ ਸੋਹਣਾ ਸੂਟ ਜੇ। ਤੇ ਇਹ ਸ਼ਰਟ ਜਿਹੜੀ ਜੇ ਇਹਦੀ ਇੱਕ ਸੱਤਰ ਆਊਗੀ ਜੇ ਵੱਡੇ ਬਰ ਦੇ ਵਿੱਚ। ਤੇ ਨਾਲ ਇਹਦੇ ਆਣੀ ਜੇ ਬਾਟਮ, ਉਹ ਵੀ ਮਸਲੀਨ ਕਾਟਨ ਦੀ। ਬਾਟਮ ਦੇ ਉੱਤੇ ਜਿਹੜਾ ਜੇ ਉਹ ਵੀ ਸੇਮ ਪੈਚ ਲੱਗਾ ਜੇ ਇਹਦੇ ਨਾਲ ਦਾ ਹੀ।
ਸ਼ਰਟ ਨਾਲ ਦਾ ਪੈਚ ਜਿਹੜਾ ਬਾਟਮ ਦੇ ਉੱਤੇ ਲੱਗਾ ਜੇ, ਢਾਈ ਮੀਟਰ ਦੀ ਬਾਟਮ ਜੇ। ਤੇ ਇਹਦੇ ਨਾਲ ਆ ਗਿਆ ਜੇ ਦੁਪੱਟਾ ਮਸਲੀਨ ਦਾ, ਸੀਕੁਐਂਸ ਵਾਲਾ ਦੁਪੱਟਾ ਜੇ। ਦੁਪੱਟੇ ਦੇ ਵਿੱਚ ਵੀ ਜਿਹੜਾ ਜੇ ਤੁਸੀਂ ਵੇਖ ਸਕਦੇ ਜੇ ਡਿਜ਼ਾਈਨਰ ਪ੍ਰਿੰਟ ਜਿਹੜਾ ਪੈਚ ਲੱਗਾ ਆ ਰਿਹਾ ਜੀ। ਬਹੁਤ ਜ਼ਿਆਦਾ ਸੋਹਣਾ ਸੂਟ ਜੇ, ਬਹੁਤ ਜ਼ਿਆਦਾ ਘੈਂਟ ਲੁੱਕ ਜੇ ਇਹਦੀ। ਤੁਹਾਨੂੰ ਮੈਂ ਇੱਕ ਵਾਰੀ ਫੇਰ ਚੈੱਕ ਕਰਾ ਦੇਣਾ ਸੂਟ ਪੂਰਾ ਘੈਂਟ ਲੁੱਕ ਦੇ ਵਿੱਚ। ਆ ਇਹਦੀ ਬਾਟਮ ਨਾਲ ਆ ਦੁਪੱਟਾ ਤੇ ਆ ਜੇ ਸੂਟ ਵੇਖ ਸਕਦੇ ਜੇ ਤੁਸੀਂ। ਬਹੁਤ ਸ਼ਾਨਦਾਰ ਪ੍ਰਿੰਟ ਜੇ, ਬਿਨਾਂ ਲਾਈਨਿੰਗ ਤੋਂ ਸਟਿਚ ਹੋ ਜਾਂਦਾ ਜੇ ਸੂਟ, ਇਹਨੂੰ ਲਾਈਨਿੰਗ ਦੀ ਵੀ ਲੋੜ ਨਹੀਂ ਜੇ। ਬਾਕੀ ਤੁਹਾਡੀ ਆਪਸ਼ਨ ਹੈ ਤੁਹਾਡੇ ਕੋਲ ਕਿ ਤੁਸੀਂ ਲਾਈਨਿੰਗ ਲਾਉਣੀ ਹੈ ਜਾਂ ਬਿਨਾਂ ਲਾਈਨਿੰਗ ਤੋਂ ਬਣਾਉਣਾ। ਇਹਦੇ ਪ੍ਰਿੰਟ ਵੇਖਿਓ ਕਿੰਨੇ ਸ਼ਾਨਦਾਰ ਨੇ ਸੂਟਾਂ ਦੇ। ਆਹ ਲਓ ਜੀ, ਆ ਵੀ ਕਰਿਓ ਚੈੱਕ ਯਾਰੀ, ਕਲਰ ਚੈੱਕ ਕਰੋ, ਪ੍ਰਿੰਟ ਚੈੱਕ ਕਰੋ ਇਹਨਾਂ ਦੇ, ਬਹੁਤ ਹੀ ਜ਼ਿਆਦਾ ਸੋਹਣੇ ਜੇ, ਬਹੁਤ ਸ਼ਾਨਦਾਰ ਜੇ। ਰੇਟ ਹੈਗਾ ਜੇ ਸਿਰਫ ਇਹਨਾਂ ਦਾ ਅੱਠ ਸੌ ਤੇ ਪੰਜਾਹ ਰੁਪਈਏ। ਸ਼ਿਪਿੰਗ ਦਵਾਂਗੇ ਫ੍ਰੀ ਤੁਹਾਨੂੰ ਇਹਦੇ ਵਿੱਚ। ਪੇਮੈਂਟ ਜਿਹੜੀ ਹੋਊਗੀ ਜੇ ਆਨਲਾਈਨ ਐਡਵਾਂਸ ਹੋਊਗੀ ਜੇ। ਇਹ ਪੈਚ ਵਰਕ ਜਿਹੜੇ ਜੇ ਐਤਕੀ ਆ ਗਏ ਇਹਨਾਂ ਦੇ ਪੌਂਚਿਆਂ ਦੇ ਉੱਤੇ। ਪਹਿਲਾਂ ਜਿੱਦਾਂ ਬਾਟਮ ਦੇ ਉੱਤੇ ਵਰਕ ਆਉਂਦੇ ਸੀ, ਇਸ ਵਾਰੀ ਆ ਗਏ ਡਿਜ਼ਾਈਨਰ ਪੈਚ। ਤੇ ਨਾਲ ਆ ਗਿਆ ਜੇ ਦੁਪੱਟਾ ਇਹਨਾਂ ਦੇ। ਦੁਪੱਟਾ ਜਿਹੜਾ ਜੇ ਉਹ ਵੀ ਡਬਲ ਡਾਈ ਜਿਹੜਾ ਜੇ ਉਹਦੇ ਆਉਣਾ ਹੀ ਆਉਣਾ ਸੇਮ ਹੀ। ਜਿਹੜਾ ਜਿਹੜਾ ਬੇਸ ਕਲਰ ਆ ਉਸੇ ਬੇਸ ਕਲਰ ਦੇ ਨਾਲ ਦੁਪੱਟਾ ਆਊਗਾ ਜੇ। ਦੁਪੱਟੇ ਦੇ ਵੀ ਜਿਹੜਾ ਜੇ ਪੈਚ ਵਰਕ ਗੋਟਾ ਪੱਟੀ ਲੱਗਾ ਜੇ ਨਾਲ। ਤੇ ਆ ਲਓ ਜੀ, ਬਹੁਤ ਜ਼ਿਆਦਾ ਲੁੱਕ ਸੋਹਣੀ ਆ ਸੂਟਾਂ ਦੀ, ਬਹੁਤ ਜ਼ਿਆਦਾ ਸ਼ਾਨਦਾਰ ਸੂਟ ਨੇ। ਅੱਜ ਦੇ ਪ੍ਰਿੰਟ ਜਿੰਨੇ ਵੀ ਤੁਸੀਂ ਵੇਖੋਗੇ ਨਾ, ਸਾਰੇ ਪ੍ਰਿੰਟ ਬਹੁਤ ਹੀ ਪਿਆਰੇ ਨੇ ਤੇ ਬਹੁਤ ਹੀ ਜ਼ਿਆਦਾ ਸੋਹਣੇ ਜੇ। ਜਲਦੀ ਜਲਦੀ ਬੁੱਕ ਕਰ ਲਿਓ ਕਿਉਂਕਿ ਸਟਾਕ ਜਿਹੜਾ ਜੇ ਘੱਟ ਆ ਤੇ ਡਿਮਾਂਡ ਜਿਹੜੀ ਇਹਨਾਂ ਦੀ ਵੱਧ ਹੋਣ ਵਾਲੀ ਆ। ਆ ਲਓ ਜੀ, ਆਹ ਆ ਗਿਆ ਇਹਦੇ ਨਾਲ ਫੇਰ ਬਾਟਮ। ਬਾਟਮ ਦੇ ਉੱਤੇ ਸੇਮ ਉਹੀ ਪੈਚ ਜਿਹੜਾ ਇਹਦੇ ਲੱਗਾ ਜੇ, ਕੀ ਆਂਦੇ ਆ, ਸ਼ਰਟ ਦਾ ਪੈਚ ਜਿਹੜਾ ਘੇਰੇ ਦੇ ਉੱਤੇ, ਤੇ ਦੁਪੱਟਾ ਜਿਹੜਾ ਜੇ ਇਹਦੇ ਨਾਲ ਬਹੁਤ ਸੋਹਣਾ ਜੇ। ਇੱਕ ਚੀਜ਼ ਮੈਂ ਹੋਰ ਕਲੀਅਰ ਕਰ ਦਵਾਂ, ਜਦੋਂ ਆਪਾਂ ਦੁਪੱਟੇ ਜਿਹੜੇ ਡਾਈ ਕਰਦੇ ਆ, ਆਹ ਸ਼ੇਡਾਂ ਤੁਸੀਂ ਵੇਖ ਸਕਦੇ ਜੇ, ਇਹ ਜਿਹੜੀਆਂ ਇਹ ਬਿਲਕੁਲ ਐ ਮਤਲਬ ਮਿਣ ਕੇ ਫੀਤੇ ਨਾਲ ਜਾਂ ਇੰਚੀ ਟੇਪ ਨਾਲ ਮਿਣ ਕੇ ਡਾਈ ਨਹੀਂ ਹੁੰਦੀਆਂ, ਤੁਹਾਨੂੰ ਪਤਾ ਹੀ ਆ। ਤੇ ਇਹ ਉੱਨੀ ਇੱਕੀ ਜਿਹੜੇ ਜੇ ਇੱਧਰ ਉੱਧਰ ਹੋਏ ਹੁੰਦੇ ਆ, ਕਸਟਮਰ ਮੁੜ ਕੇ ਇਹ ਨਾ ਸੋਚੇ ਕਿ ਸ਼ਾਇਦ ਇਹਦੇ ਰੰਗ ਫੇਡ ਹੋ ਗਏ ਆ। ਇਹ ਰੰਗ ਫੇਡ ਨਹੀਂ ਹੁੰਦੇ, ਇਹ ਜਦੋਂ ਡਾਈ ਹੁੰਦੇ ਆ ਰੰਗ ਜਿਹੜੇ ਜਦੋਂ ਇੱਕ ਰੰਗ ਦੂਜੇ ਦੇ ਰੰਗ ਦੇ ਉੱਤੇ ਜਾਂਦਾ ਆ ਤੇ ਉਦੋਂ ਉੱਨੀ ਇੱਕੀ ਮਾਈਨਰ ਜਿਹਾ ਆਉਂਦਾ ਆ, ਇਹ ਕੋਈ ਡਿਫੈਕਟ ਨਹੀਂ ਹੁੰਦਾ। ਇਹਨੂੰ ਤੁਸੀਂ ਨੈਚੁਰਲ ਕਹਿ ਸਕਦੇ ਜੇ ਵੀ ਕੁਦਰਤੀ ਹੈ, ਵੀ ਜਦੋਂ ਰੰਗ ਤੇ ਰੰਗ 'ਚ ਦੂਜਾ ਆਉਂਦਾ ਤੇ ਇੰਨਾ ਕੁ ਉੱਨੀ ਇੱਕੀ ਜਿਹੜਾ ਉਹ ਆ ਜਾਂਦਾ। ਆ ਲਓ ਜੀ, ਹੁਣ ਆਹ ਚੈੱਕ ਕਰੋ ਸੂਟ। ਫੈਬਰਿਕ ਹੈਗਾ ਜੇ ਮਸਲੀਨ ਕਾਟਨ ਦਾ, ਬਹੁਤ ਜ਼ਿਆਦਾ ਸੋਹਣਾ ਸੂਟ ਜੇ ਤੇ ਬਹੁਤ ਜ਼ਿਆਦਾ ਸ਼ਾਨਦਾਰ ਕੁਆਲਿਟੀ ਜੇ ਇਹਦੀ ਤੇ ਬਹੁਤ ਹੀ ਸੋਹਣਾ ਡਿਜ਼ਾਈਨ ਜੇ। ਤੇ ਬੇਨਤੀ ਇਹ ਜੇ ਕਿ ਚੇਂਜ ਐਕਸਚੇਂਜ ਕੁਛ ਨਹੀਂ ਜੇ ਹੋਣਾ, ਜੋ ਮੈਂ ਵੀਡੀਓ 'ਚ ਤੁਹਾਨੂੰ ਦੱਸਣ ਡਿਆ ਉਹੀ ਚੀਜ਼ ਦੇਊਂਗਾ, ਉਹੀ ਭੇਜੂੰਗਾ। ਮਸਲੀਨ ਕਾਟਨ ਦੇ ਸੂਟ ਜੇ ਤੇ ਮਸਲੀਨ ਕਾਟਨ ਦਾ ਹੀ ਫੈਬਰਿਕ ਜੇ ਸਾਰਾ ਇਹਨਾਂ ਦਾ। ਇਹਦੇ 'ਚ ਤੁਹਾਡੇ ਕੋਲ ਆਪਸ਼ਨ ਹੈਗੀ ਆ, ਤੁਸੀਂ ਲਾਈਨਿੰਗ ਲਾਉਣੀ ਆ ਜਾਂ ਨਹੀਂ ਲਾਉਣੀ, ਬਿਨਾਂ ਲਾਈਨਿੰਗ ਤੋਂ ਬਣਾਉਣੇ ਬਿਨਾਂ ਲਾਈਨਿੰਗ ਤੋਂ ਵੀ ਬਣਾ ਸਕਦੇ ਜੇ। ਸ਼ਰਟ ਨੂੰ ਲਾਈਨਿੰਗ ਦੀ ਬਿਲਕੁਲ ਵੀ ਲੋੜ ਨਹੀਂ ਪੈਣੀ, ਬਾਟਮ ਦੇ ਉੱਤੇ ਤੁਸੀਂ ਲਾਈਨਿੰਗ ਲਗਵਾ ਸਕਦੇ ਜੇ। ਤੇ ਨਾਲ ਇਹਦੇ ਦੁਪੱਟਾ ਜੇ, ਕੰਟਰਾਸਟ ਬਹੁਤ ਪਿਆਰਾ ਜੇ ਦੁਪੱਟੇ ਦਾ ਵੀ।
ਆ ਲਓ ਜੀ, ਬਹੁਤ ਸੋਹਣੇ ਦੁਪੱਟੇ ਨੇ ਇਹਨਾਂ ਦੇ, ਬਹੁਤ ਜ਼ਿਆਦਾ ਸ਼ਾਨਦਾਰ ਸੂਟ ਨੇ ਤੇ ਰੇਟ ਹੈਗੇ ਜੇ ਸਿਰਫ ਇਹਨਾਂ ਦੇ ਅੱਠ ਸੌ ਤੇ ਪੰਜਾਹ ਰੁਪਏ, ਸ਼ਿਪਿੰਗ ਫ੍ਰੀ ਜੇ ਪੂਰੇ ਆਲ ਓਵਰ ਇੰਡੀਆ ਦੇ ਵਿੱਚ ਕਿਤੇ ਵੀ ਇੱਕ ਸੂਟ ਤੁਸੀਂ ਜਿਹੜਾ ਜੇ ਮੰਗਵਾ ਸਕਦੇ ਜੀ। ਆ ਲਓ ਜੀ, ਆ ਵੀ ਪ੍ਰਿੰਟ ਜਰੀ ਕੁ ਵੇਖਿਓ ਹੁਣ, ਬਹੁਤ ਜ਼ਿਆਦਾ ਸ਼ਾਨਦਾਰ ਪ੍ਰਿੰਟ ਜਿਹਦੇ, ਬਹੁਤ ਜ਼ਿਆਦਾ ਜਾਨਦਾਰ ਸੂਟ ਜੇ। ਇਹ ਵੀ ਤੁਹਾਨੂੰ ਮਿਲ ਜੂਗਾ ਜੇ ਸੇਮ ਰੇਟ ਤੇ ਸੇਮ ਰੇਂਜ ਦੇ ਵਿੱਚ। ਸ਼ਰਟ ਜਿਹੜੀ ਜੇ ਉਹ ਵੱਡੇ ਪਰ ਦੇ ਵਿੱਚ ਜੇ ਤੇ ਬਾਟਮ ਜਿਹੜੀ ਜੇ ਉਹ ਆ ਗਈ ਜੇ ਬੇਸ ਕਲਰ ਦੇ ਨਾਲ ਮੈਚ, ਸੇਮ ਪੈਚ ਬਾਟਮ ਦੇ ਉੱਤੇ ਲੱਗਾ ਜੇ ਤੇ ਨਾਲ ਇਹਦੇ ਆ ਗਿਆ ਜੇ ਦੁਪੱਟਾ ਮਸਲੀਨ ਕਾਟਨ ਦਾ। ਆ ਲਓ ਜੀ, ਆ ਲਓ ਜੀ, ਕਰ ਲਓ ਚੈੱਕ। ਤੇ ਇਹ ਵੀ ਤੁਹਾਨੂੰ ਮਿਲ ਜੂਗਾ ਜੇ ਸੇਮ ਰੇਟ ਤੇ ਸੇਮ ਰੇਂਜ ਦੇ ਵਿੱਚ। ਇਹ ਸਾਰੇ ਸੂਟ ਜਿਹੜੇ ਸੀਗੇ ਅੱਜ ਆਪਣੇ ਕੋਲ ਹੈਗੇ ਸੀਗੇ ਰੱਖੜੀ ਸਪੈਸ਼ਲ ਆਫਰ ਦੇ ਵਿੱਚ। ਇਹ ਉਹ ਸੂਟ ਨੇ ਜਿਹੜੇ ਤੁਸੀਂ ਗਿਫਟ ਦੇ ਸਕਦੇ ਜੇ ਆਪਣੀਆਂ ਭੈਣ ਭਰਾਵਾਂ ਨੂੰ, ਆਪਣੇ ਰਿਲੇਟਿਵ ਨੂੰ, ਆਪਣੇ ਕਿਸੇ ਵੀ ਸੱਜਣ ਮਿੱਤਰ ਨੂੰ ਤੁਸੀਂ ਗਿਫਟ ਦੇ ਕੇ ਰੱਖੜੀ ਦੇ ਉੱਤੇ ਜਾਂ ਉੱਦਾਂ ਖੁਸ਼ੀ ਦੇ ਮੌਕੇ ਤੇ ਤੁਸੀਂ ਵਧੀਆ, ਕੀ ਇਹਨੂੰ ਆਂਹਦੇ ਹੁੰਦੇ ਆ, ਇੱਕ ਚੰਗੀ ਸਾਂਝ ਜਿਹੜੀ ਉਹ ਬਣਾ ਸਕਦੇ ਜੇ ਆਪਣੇ ਭੈਣ ਭਰਾਵਾਂ ਦੇ ਨਾਲ। ਤੇ ਇਹ ਸਾਡੇ ਕੋਲ ਸੂਟ ਨੇ ਬਹੁਤ ਜ਼ਿਆਦਾ ਸੋਹਣੇ। ਬੇਨਤੀ ਇੱਕ ਹੋਰ ਕਰਦਾ, ਜਿਹੜੇ ਬਾਹਰੋਂ ਕਸਟਮਰ ਭੈਣ ਭਰਾ ਸਾਡੇ ਜਿਹੜੇ ਆਰਡਰ ਕਰਨ ਡਏ, ਉਹਨਾਂ ਦੇ ਮਨ 'ਚ ਇਹ ਕਨਫਿਊਜ਼ਨ ਰਹਿੰਦੀ ਹੈ ਕਿ ਪਤਾ ਨਹੀਂ ਘਰ ਸੂਟ ਪਹੁੰਚੂਗਾ ਕਿ ਨਹੀਂ ਪਹੁੰਚੂਗਾ। ਅਸੀਂ ਕੋਸ਼ਿਸ਼ ਕਰਨ ਡਏ ਹਾਂ ਕਿ ਰੱਖੜੀ ਤੋਂ ਪਹਿਲਾਂ ਪਹਿਲਾਂ ਤੁਹਾਡੇ ਘਰਾਂ ਤੱਕ ਸਾਰੇ ਸੂਟ ਪਹੁੰਚਾ ਦਈਏ। ਜੇ ਤੁਸੀਂ ਲੇਟ ਵੀ ਆਰਡਰ ਕਰਦੇ ਜੇ ਤਾਂ ਵੀ ਕੋਸ਼ਿਸ਼ ਕਰਨ ਡਏ ਹਾਂ ਕਿ ਆਪਾਂ ਪੇ ਵੱਧ ਪੇ ਕਰਕੇ ਸਪੈਸ਼ਲ ਸਰਵਿਸ ਦੇ ਕੇ ਤੁਹਾਨੂੰ ਛੇਤੀ ਸੂਟ ਪਹੁੰਚਾਈਏ। ਤੇ ਬਹੁਤ ਜ਼ਿਆਦਾ ਸੋਹਣੇ ਸੂਟ ਜਿਹੜੇ ਜੇ ਸਾਡੇ ਰੈਡੀ ਵੀ ਹੋਣ ਡਏ ਆ ਤੇ ਬਹੁਤ ਜ਼ਿਆਦਾ ਸਟਾਕ ਜਿਹੜਾ ਉਹ ਆਉਣ ਵੀ ਡਿਆ ਆ। ਫਿਰ ਬੇਨਤੀ ਇਹੀ ਆ, ਚੇਂਜ ਐਕਸਚੇਂਜ ਦੀ ਕੋਈ ਆਪਸ਼ਨ ਨਹੀਂ ਜੇ ਹੈਗੀ, ਉਹਦੇ ਵਾਸਤੇ ਮਾਫੀ ਜੇ। ਦੁਕਾਨ ਤੇ ਆ ਜਾਓ, ਹੱਥੀਂ ਆਪਣੇ ਸਟੱਫ ਚੈੱਕ ਕਰਕੇ ਲੈ ਜਾਓ। ਬਾਕੀ ਜਿਹੜਾ ਅਸੀਂ ਭੇਜਣ ਡਏ ਆ ਗਰੰਟੀ ਵਾਲਾ ਸਟੱਫ ਜੇ, ਬੇਫਿਕਰ ਹੋ ਕੇ ਅੱਖਾਂ ਬੰਦ ਕਰਕੇ ਤੁਸੀਂ ਸਾਡੇ ਤੇ ਟਰਸਟ ਕਰਕੇ ਬਾਈ ਕਰ ਸਕਦੇ ਜੀ। ਬਾਕੀ ਹੋਰ ਨਵੀਆਂ ਵੀਡੀਓ ਤੇ ਨਵਾਂ ਸਟਾਕ ਵੇਖਣ ਲਈ ਤੁਸੀਂ ਮੇਰੇ YouTube channel ਨੂੰ ਸਬਸਕ੍ਰਾਈਬ ਕਰ ਲਿਓ, Instagram page ਨੂੰ ਕਰਿਓ ਫੋਲੋ। ਫਿਰ ਮਿਲਾਂਗੇ ਨਵੇਂ ਸਟਾਕ ਦੇ ਨਾਲ। ਬਾਏ ਬਾਏ ਜੀ, ਸਤਿ ਸ਼੍ਰੀ ਅਕਾਲ।